ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ, ਉਹ ਸਾਨੂੰ ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨ ਦੀ ਗੱਲ ਕਰਦੀ ਹੈ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਨੂੰ ਜਿਹੜਾ ਹੈ ਇਉਂ ਬਿਆਨ ਕੀਤਾ ਹੈ ਕਿ ਉਹ ਪਰਮਾਤਮਾ ਇੱਕ ਹੈ, ਜਿਹਦਾ ਨਾਮ ਸਤ ਅਤੇ ਸਦੀਵੀ ਹੈ। ਉਹ ਕਰਤਾ ਪੁਰਖ ਹੈ। ਕਰਤੇ ਦਾ ਅਰਥ ਹੁੰਦਾ ਹੈ ਕਰਨ ਵਾਲਾ। ਜਿਵੇਂ ਕੋਈ ਇਮਾਰਤ ਬਣਾਉਂਦਾ ਹੈ ਤੇ ਉਹਨੂੰ ਇਮਾਰਤ ਬਣਾਉਣ ਵਾਲੇ ਨੂੰ ਜਿਹੜਾ ਹੈ ਅਸੀਂ ਉਹ ਸੱਦਦੇ ਹਾਂ ਕਿ ਇਹ ਫਲਾਣੇ ਇੰਜੀਨੀਅਰ ਨੇ ਇਹ ਤਿਆਰ ਕੀਤੀ ਹੋਈ ਇਮਾਰਤ ਹੈ, ਉਹਦੀ ਬਣਾਈ ਹੋਈ ਡਰਾਇੰਗ ਹੈ, ਉਹਦਾ ਬਣਾਇਆ ਹੋਇਆ ਇਹ ਸਟਰਕਚਰ ਹੈ, ਉਹ ਉਹਦਾ ਕਰਤਾ ਹੁੰਦਾ ਹੈ। ਤੇ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ ਨਾ, ਜਿਹਨੇ ਸਾਰੀ ਕੁੱਲ ਕਾਇਨਾਤ ਬਣਾਈ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਪਰਮਾਤਮਾ ਦਾ ਸਰੂਪ ਬਿਆਨ ਕਰਦਿਆਂ ਹੋਇਆਂ ਲਿਖਿਆ, ਉਹ ਕਰਤਾ ਪੁਰਖ ਹੈ। ਪੁਰਖ ਦਾ ਅਰਥ ਹੁੰਦਾ ਹੈ ਵਿਸ਼ਾ ਹੋਇਆ, ਵਿਆਪਕ। ਜਿਹੜੀ ਵਸਤੂ, ਜਿਹੜੀ ਚੀਜ਼, ਜਿਹੜਾ ਜੀਵ ਉਹਨੇ ਬਣਾਇਆ ਹੈ ਨਾ, ਉਹਦੇ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ ਹੈ। ਉਹਦੇ ਵਿੱਚ ਵਸੇਰਾ ਕਰ ਲਿਆ। ਜਿਵੇਂ ਕੋਈ ਸਮਾਜ ਦੇ ਉੱਤੇ ਕੋਈ ਇਮਾਰਤ ਬਣਾਉਣ ਵਾਲਾ ਜਾਂ ਕੋਈ ਸਾਧਨ ਬਣਾਉਣ ਵਾਲਾ ਆਪਣਾ ਵਜੂਦ ਵਿੱਚ ਨਹੀਂ ਪਾ ਸਕਦਾ, ਆਪਣੀ ਕਲਾ ਨੂੰ ਜ਼ਰੂਰ ਛੱਡ ਜਾਂਦਾ ਹੈ, ਪਰ ਉਹਦੇ ਵਿੱਚ ਆਪਣਾ ਵਜੂਦ ਨਹੀਂ ਪਾ ਸਕਦਾ। ਪਰਮੇਸ਼ਰ ਨੇ ਜਿਹੜੀ ਵਸਤੂ, ਜਿਹੜਾ ਜੀਵ ਪੈਦਾ ਕੀਤਾ, ਉਹਦੇ ਵਿੱਚ ਉਹ ਆਪ ਜਿਹੜਾ ਹੈ ਵਿਦਮਾਨ ਹੋ ਗਿਆ, ਆਪ ਜਿਹੜਾ ਹੈ ਉਹਦੇ ਵਿੱਚ ਬੈਠ ਗਿਆ। ਇਸ ਲਈ ਉਹਨੂੰ ਕਰਤਾ ਪੁਰਖ ਆਖਦੇ ਨੇ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਅੱਗੇ ਫਰਮਾਉਂਦੇ ਨੇ, ਉਹ ਨਿਰਭਉ ਹੈ, ਨਿਰਵੈਰ ਹੈ, ਕਿਸੇ ਤੋਂ ਡਰਦਾ ਨਹੀਂ ਤੇ ਕਿਸੇ ਨੂੰ ਡਰਾਉਂਦਾ ਨਹੀਂ। ਸਮਾਜ ਦੇ ਵਿੱਚ ਵੇਖਿਆ ਜਾਵੇ, ਜਿਹੜਾ ਕੋਈ ਕਿਸੇ ਕੋਲ ਡਰਦਾ ਨਹੀਂ ਨਾ, ਤੇ ਇਹਦਾ ਸਿੱਧਾ ਸਿੱਧਾ ਭਾਵ ਇਹ ਨਿਕਲਦਾ, ਜਿਹੜਾ ਕਿਸੇ ਕੋਲ ਡਰਦਾ ਨਹੀਂ, ਉਹ ਇਸ ਪਦਵੀ ਤੱਕ ਤਦ ਪੁੱਜਿਆ ਹੈ ਤੇ ਉਹ ਕਿਸੇ ਨੂੰ ਬਹੁਤ ਡਰਾਉਂਦਾ ਹੋਵੇਗਾ, ਕਿਸੇ ਨੂੰ ਡਰਾ ਕੇ ਉੱਪਰ ਆਇਆ ਹੈ ਨਾ। ਪਰ ਪਰਮੇਸ਼ਰ ਦਾ ਇਹੋ ਜਿਹਾ ਸੁਭਾਅ ਨਹੀਂ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਨਿਰਭਉ ਹੁੰਦਿਆਂ ਹੋਇਆਂ ਨਿਰਵੈਰ ਹੈ, ਕਿਸੇ ਦੇ ਨਾਲ ਉਹਦਾ ਕੋਈ ਵੈਰ ਨਹੀਂ। ਅਕਾਲ ਮੂਰਤ, ਉਹਦੀ ਜਿਹੜੀ ਮੂਰਤ ਹੈ ਉਹ ਸਮੇਂ ਤੋਂ ਵਾਲੀ ਹੈ। ਕਾਲ ਹੁੰਦਾ ਸਮਾਂ। ਅਸੀਂ ਸਾਰੇ ਸਮੇਂ ਦੇ ਵਿੱਚ ਹਾਂ, ਸੀਮਤ ਸਾਹਾਂ ਦੇ ਵਿੱਚ ਹਾਂ।
ਕਿਸੇ ਦੀ ਉਮਰ ਜਿਹੜੀ ਹੈ 100 ਸਾਲ ਹੈ, ਕਿਸੇ ਦੀ ਇਹ ਤੋਂ ਵੱਧ ਹੋ ਸਕਦੀ, ਕਿਸੇ ਦੀ ਘੱਟ ਹੋ ਸਕਦੀ। ਹਰ ਇੱਕ ਚੀਜ਼ ਦਾ ਸਮਾਂ ਨਿਸ਼ਚਿਤ ਹੈ। ਪਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ ਅਕਾਲ। ਉਹਦੀ ਮੂਰਤ ਜਿਹੜੀ ਹੈ ਉਹ ਅਕਾਲ ਹੈ, ਸਮੇਂ ਦੇ ਵਿੱਚ ਨਹੀਂ ਹੈ। ਤੇ ਉਹਦੀ ਮੂਰਤ ਦੇ ਬਾਬਤ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਜਿਹੜਾ ਹੈ ਅੱਗੇ ਫਰਮਾਨ ਕਰਦੇ ਨੇ, ਉਹ ਅਜੂਨੀ ਹੈ। ਅਸੀਂ ਜੂਨਾਂ ਦੇ ਵਿੱਚ ਹਾਂ। ਚਾਰ ਜਿਹੜਾ ਖਾਣੀਆਂ ਪ੍ਰਮੁੱਖ ਜਿਹੜੀਆਂ ਮੰਨੀਆਂ ਜਾਂਦੀਆਂ ਨੇ, ਅੰਡਜ, ਜੇਰਜ, ਸੇਤਜ ਤੇ ਉਤਭੁਜ। ਇਹ ਚਾਰ ਖਾਣੀਆਂ ਨੇ। ਅੰਡਜ ਦਾ ਅਰਥ ਹੁੰਦਾ ਅੰਡਿਆਂ ਤੋਂ ਪੈਦਾ ਹੋਣ ਵਾਲੇ ਜੀਵ। ਅੰਡਜ ਜੇਰਜ, ਜੇਰਜ ਹੁੰਦਾ ਹੈ ਜੇਰ ਤੋਂ ਪੈਦਾ ਹੋਣ ਵਾਲੇ ਜੀਵ, ਜਿਵੇਂ ਮਨੁੱਖ ਪੈਦਾ ਹੁੰਦਾ ਹੈ। ਸੇਤਜ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ ਜਿਹੜੇ ਪਸੀਨੇ ਤੋਂ ਪੈਦਾ ਹੋਣ ਵਾਲੇ ਜੀਵ। ਇਹ ਚਾਰ ਖਾਣੀਆਂ ਜਿਹੜੀਆਂ ਨੇ ਨਾ, ਉਤਭਜ ਹੁੰਦੇ ਬ੍ਰਹਸਪਤੀ ਤੋਂ ਪੈਦਾ ਹੋਣ ਵਾਲੇ ਜੀਵ। ਜਿਵੇਂ ਘਰ ਦੇ ਵਿੱਚ ਰਾਸ਼ਨ ਰੱਖਿਆ ਹੋਵੇ ਤੇ ਜੀਵ ਆਪੇ ਪੈਦਾ ਹੋ ਜਾਂਦਾ। ਇਹ ਚਾਰ ਖਾਣੀਆਂ ਪ੍ਰਮੁੱਖ ਮੰਨੀਆਂ ਜਾਂਦੀਆਂ ਨੇ। ਉਂਝ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਫਰਮਾਨ ਹੈ ਕਿ ਕਈ ਕੋਟ ਖਾਣੀ ਔਰ ਖਾਨਾ, ਕਹਿੰਦੇ ਨੇ ਕਈ ਕਰੋੜਾਂ ਖਾਣੀਆਂ ਨੇ ਜਿਨ੍ਹਾਂ ਦੇ ਵਿੱਚ ਜੀਵ ਪੈਦਾ ਹੁੰਦਾ। ਕਈ ਕਰੋੜ, ਜਿੱਥੇ ਕਈ ਸ਼ਬਦ ਲੱਗ ਗਿਆ ਉੱਥੇ ਗਿਣਤੀ ਮੁੱਕਦੀ ਨਹੀਂ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਹ ਪਰਮਾਤਮਾ ਦਾ ਸਰੂਪ ਬਿਆਨ ਕਰ ਰਹੇ ਨੇ। ਕਹਿੰਦੇ ਨੇ ਉਹ ਅਕਾਲ ਮੂਰਤ ਹੈ, ਸਮੇਂ ਤੋਂ ਪਰਾਂ ਹੈ, ਉਹਦੀ ਮੂਰਤ ਜਿਹੜੀ ਹੈ ਅਜੂਨੀ ਹੈ, ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਤੇ ਸਵੈ ਆ ਸਾਰਿਆਂ ਨਾਲੋਂ ਵੱਡੀ ਗੱਲ ਤੇ ਵੱਖਰੀ ਹੈ ਕਿ ਉਹ ਪਰਮਾਤਮਾ ਆਪਣੇ ਆਪ ਤੋਂ ਪੈਦਾ ਹੋਇਆ, ਕਿਸੇ ਦੇ ਬਣਾਇਆ ਬਣਨਾ ਨਹੀਂ। ਜਿਹਨੂੰ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਪ ਬਾਣੀ ਦੇ ਅੰਦਰ ਲਿਖ ਕੇ ਦੱਸਿਆ ਹੈ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਪਰਮਾਤਮਾ ਆਪਣੇ ਆਪ ਤੋਂ ਬਣਿਆ ਹੈ, ਆਪੇ ਆਪ ਨਿਰੰਜਨ, ਕਾਲਖ ਤੋਂ ਰਹਿਤ। ਜਦੋਂ ਇੱਕ ਚੀਜ਼ ਦੂਸਰੇ ਨਾਲ ਜੁੜਦੀ ਹੈ ਨਾ, ਇੱਕ ਵਸਤੂ ਦਾ ਦੂਜੀ ਵਸਤੂ ਦੇ ਨਾਲ ਜੁੜਨਾ ਜਿਹੜਾ ਹੈ ਉਹ ਕਾਲਖ ਮੰਨਿਆ ਜਾਂਦਾ ਹੈ।
ਧਰਤੀ ਦੀ, ਸੰਸਾਰ ਦੀ ਉਤਪਤੀ ਜਿਹੜੀ ਹੈ ਨਾ, ਜਿਹੜੀ ਸਮਾਜ ਦੀ ਉਤਪਤੀ ਹੈ, ਉਹ ਦੋਵਾਂ ਤੋਂ ਹੁੰਦੀ ਹੈ। ਮਿੱਟੀ ਦੇ ਵਿੱਚ ਜਿਹੜਾ ਹੈ ਬੀਜ ਪਾਉਂਦੇ ਆ ਤੇ ਤਾਂ ਜਾ ਕੇ ਬੀਜ ਉਗਦਾ ਹੈ। ਬਾਹਰ ਬੀਜ ਰਹਿ ਜਾਵੇ ਮਿੱਟੀ ਦੇ, ਜਾਂ ਕਾਂ ਚਿੜੀਆਂ ਚੁਣ ਲੈਂਦੇ ਨੇ ਜਾਂ ਸੁੱਕ ਜਾਂਦਾ ਹੈ। ਜਿੰਨਾ ਚਿਰ ਮਿੱਟੀ ਦੇ ਵਿੱਚ ਰਲਦਾ ਨਹੀਂ, ਓਨਾ ਚਿਰ ਜਿਹੜਾ ਹੈ ਫਸਲ ਪੈਦਾ ਨਹੀਂ ਹੁੰਦੀ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪਣੇ ਆਪ ਤੋਂ ਪੈਦਾ ਹੋਇਆ ਹੈ, ਸਵੈਭੂ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਜਿਹੜਾ ਹੈ ਸਾਨੂੰ ਹੋਰ ਸੌਖਿਆਂ ਕਰ ਦਿੱਤਾ ਕਿ ਮਿਲਦਾ ਕਿਵੇਂ ਹੈ। ਅੱਗੇ ਬਚਨ ਨੇ ਸਤਿਗੁਰ ਦੇ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਪਾਤਰ ਬਣਿਆ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਤੇ ਜਿੰਨਾ ਚਿਰ ਅਸੀਂ ਜਿਹੜਾ ਹੈ ਸੱਚੇ ਗੁਰੂ ਦੇ ਨਾਲ ਮਿਲਾਪ ਨਹੀਂ ਕਰਦੇ, ਓਨਾ ਚਿਰ ਜਿਹੜਾ ਹੈ ਉਹ ਸਾਡਾ ਪਰਮੇਸ਼ਰ ਦੇ ਨਾਲ ਮਿਲਾਪ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਨਹੀਂ ਹੋ ਸਕਦਾ। ਤੇ ਮਨੁੱਖ ਦੇ ਜੀਵਨ ਦਾ ਜਿਹੜਾ ਮੁੱਖ ਮਕਸਦ ਹੈ ਨਾ, ਉਹ ਇਹੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹੇ ਮਨੁੱਖ, ਤੇਰੀ ਇਹ ਵਾਰੀ ਲੱਗੀ ਹੈ, ਅਵਸਰ ਲੱਗਾ ਹੈ ਤੇ ਤੈਨੂੰ ਇਹ ਜਨਮ ਮਿਲਿਆ। ਜਿਵੇਂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਨਾ, ਕਈ ਕੋੜ ਖਾਣੀ ਔਰ ਖੰਡ, ਕਹਿੰਦੇ ਕਰੋੜਾਂ ਖਾਣੀਆਂ ਨੇ, ਕਈ ਟੁਕੜੇ ਨੇ, ਧਰਤੀਆਂ ਨੇ, ਜਿਨ੍ਹਾਂ ਦੇ ਵਿੱਚ ਜੀਵ ਪੈਦਾ ਹੁੰਦੇ ਨੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਕਈ ਜਨਮ ਗਜ ਮੀਨ ਕਰੰਗਾ, ਬਹੁਤ ਸਾਰੀਆਂ ਜੂਨੀਆਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਭੋਗ ਕੇ ਤੇ ਇਹ ਮਨੁੱਖਾ ਜਨਮ ਪਾਉਂਦੇ ਹਾਂ। ਉਹਦੇ ਤੋਂ ਬਾਅਦ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਇਹ ਜਿਹੜਾ ਅਖੀਰ ਦਾ ਡੰਡਾ, ਜਿਵੇਂ ਪੌੜੀ ਦਾ ਅਖੀਰਲਾ ਡੰਡਾ ਹੋਵੇ ਨਾ, ਅਸੀਂ ਆਪਣੀ ਇਮਾਰਤ ਦੇ ਉੱਪਰ, ਘਰ ਦੇ ਉੱਪਰ ਚੜ੍ਹਨਾ ਹੋਵੇ ਤੇ ਪੌੜੀ ਦੇ ਆਖਰੀ ਡੰਡੇ ਤੇ ਗਿਆ ਹੋਇਆ ਮਨੁੱਖ ਜਿਹੜਾ ਪੈਰ ਖਿਸਕ ਜਾਵੇ ਤੇ ਫਿਰ ਉਹਨੂੰ ਜਿਹੜਾ ਹੈ ਥੱਲੇ ਜਦੋਂ ਡਿੱਗ ਪੈਂਦਾ ਹੈ, ਉਹਨੂੰ ਪਹਿਲੇ ਡੰਡੇ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ। ਭਾਵ ਕਿ ਇਹ ਜਨਮਾਂ ਦਾ ਗੇੜ ਜਿਹੜਾ ਹੈ ਨਾ, ਫਿਰ ਸ਼ੁਰੂ ਤੋਂ ਹੋ ਜਾਂਦਾ ਹੈ। ਫਿਰ ਅਖੀਰ ਦਾ ਡੰਡਾ ਹੈ ਇਹ ਮਨੁੱਖਾ ਜਨਮ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਫਰਮਾਨ ਆਉਂਦਾ ਹੈ, ਇਸ ਪੌੜੀ ਤੇ ਜੋ ਨਰ ਚੁੱਕੈ, ਆਏ ਜਾਏ ਦੁੱਖ ਪਾਇਦਾ। ਕਹਿੰਦੇ ਨੇ ਫਿਰ ਆਉਣ ਜਾਣ ਦਾ ਦੁੱਖ, ਜੰਮਣ ਮਰਨ ਦਾ ਦੁੱਖ, ਇਹ ਗੇੜਾ ਨਿਰੰਤਰ ਚੱਲਦਾ ਰਹਿੰਦਾ। ਅਖੀਰ ਦਾ ਜਿਹੜਾ ਹੈ ਨਾ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਇਹ ਇਹ ਅਖੀਰ ਦਾ ਜਿਹੜਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਪੌੜੀ ਦਾ ਡੰਡਾ ਹੈ ਜਿਹੜਾ ਤੈਨੂੰ ਜਨਮ ਮਿਲਿਆ ਹੈ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਹੈ ਜੀਵਨ ਨੂੰ ਜਿਉਣ ਦਾ ਜਿਹੜਾ ਢੰਗ ਦੱਸਿਆ, ਜਿਹੜਾ ਤਰੀਕਾ ਦੱਸਿਆ ਹੈ ਨਾ, ਜਿਵੇਂ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦਾ ਆਇਆ ਹੋਇਆ ਫਰਮਾਨ ਹੈ, ਭਾਂਡਾ ਧੋਏ ਬੈਸ ਧੂਪ ਦੇਉ ਤਉ ਦੁੱਧ ਦੇਖਿਓ ਜਾਏ। ਇੱਥੇ ਤੁਸੀਂ ਗੁਰਮਤਿ ਸਿੱਖਣ ਆਏ ਜੀ, ਗੁਰੂ ਦੀ ਮੱਤ ਲੈਣ ਆਏ ਜੀ, ਗੁਰੂ ਤੋਂ ਕੁਝ ਸਿੱਖਿਆ ਲੈਣ ਆਏ। ਦੁੱਧ ਨੂੰ ਹਮੇਸ਼ਾ ਹੀ ਜਿਹੜਾ ਹੈ ਅੰਮ੍ਰਿਤ ਦਾ ਰੂਪ ਮੰਨਿਆ ਗਿਆ ਹੈ। ਤੇ ਜਿਹੜੀਆਂ ਸਵਾਣੀਆਂ ਨੇ ਨਾ, ਸਿਆਣੀਆਂ ਬੀਬੀਆਂ, ਸਿਆਣੀਆਂ ਭੈਣਾਂ ਜਿਹੜੀਆਂ ਨੇ, ਜਦੋਂ ਦੁੱਧ ਨੂੰ ਭਾਂਡੇ ਦੇ ਵਿੱਚ ਪਾਉਣਾ ਹੋਵੇ ਤੇ ਪਹਿਲਾਂ ਸਾਫ਼ ਕਰਦੀਆਂ, ਕਿਤੇ ਦੁੱਧ ਦੇ ਵਿੱਚ ਖੱਟਾ ਰਹਿ ਗਿਆ ਹੋਵੇ ਤੇ ਦੁੱਧ ਖਰਾਬ ਨਾ ਹੋ ਜਾਵੇ। ਉਹਨੂੰ ਧੋ ਮਾਂਜ ਕੇ, ਸੁਕਾ ਕੇ ਧੁੱਪ ਦਿੰਦੀਆਂ ਨੇ। ਤੇ ਇਹ ਜਿਹੜਾ ਅੰਮ੍ਰਿਤ ਹੈ ਨਾ, ਦੁੱਧ, ਤਦ ਜਾ ਕੇ ਸੰਭਾਲਿਆ ਜਾਂਦਾ ਹੈ। ਗੁਰੂ ਦਾ ਸ਼ਬਦ ਵੀ ਇਵੇਂ ਹੀ ਹੈ। ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ, ਕਹਿੰਦੇ ਨੇ ਇਹ ਅੰਮ੍ਰਿਤ ਜਿਹੜਾ ਹੈ ਨਾ, ਨਾਮ ਅੰਮ੍ਰਿਤ, ਇਹਨੂੰ ਸੰਭਾਲਣ ਦੇ ਲਈ ਪਹਿਲਾਂ ਤੇ ਆਪਣੇ ਹਿਰਦੇ ਰੂਪੀ ਭਾਂਡੇ ਨੂੰ ਸਾਫ਼ ਕਰਨਾ ਪੈਣਾ। ਜਿਹੜੀ ਅੰਦਰ ਮੈਲ ਹੈ, ਔਗਣ ਹੈ, ਵਿਕਾਰ ਹੈ, ਦੁਬਿਧਾ ਹੈ, ਭਰਮ ਹੈ, ਉਹ ਸਾਰਾ ਖਤਮ ਕਰਨਾ ਪੈਣਾ। ਤਾਂ ਜਾ ਕੇ ਦੁੱਧ ਨੂੰ ਜਾਈਏ, ਤਾਂ ਜਾ ਕੇ ਜਿਹੜਾ ਇਸ ਅੰਮ੍ਰਿਤ ਵੱਲ ਨੂੰ ਧਿਆਨ ਕਰੀਏ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ, ਫਿਰ ਦੁੱਧ ਕਿਹੜਾ ਪਏਗਾ? ਦੂਧ ਕਰਮ ਫੁਨ ਸੁਰਤ ਸਮਾਇ। ਕਹਿੰਦੇ ਨੇ ਚੰਗੇ ਕਰਮਾਂ ਦਾ ਦੁੱਧ ਜਿਹੜਾ ਹੈ ਨਾ, ਚੰਗੇ ਕਰਮ ਤੇ ਸੁਰਤ ਜਿਹੜੀ ਹੈ, ਜਿਵੇਂ ਸਵਾਣੀ ਨੇ ਭਾਂਡੇ ਦੇ ਵਿੱਚ ਦੁੱਧ ਪਾਉਣਾ ਹੋਵੇ ਤੇ ਬੜੀ ਨੀਝ ਹੁੰਦੀ ਹੈ। ਦੁੱਧ ਦੇ ਨਾਲ ਬੜੀਆਂ ਜਿਹੜਾ ਹੈ ਉਹ ਸੇਫਟੀ ਦੀਆਂ ਗੱਲਾਂ ਜੁੜੀਆਂ ਨੇ। ਜੇ ਦੁੱਧ ਨੂੰ ਉਬਾਲਣਾ ਹੋਵੇ ਤੇ ਧਿਆਨ ਜੇ ਕਿਤੇ ਇੱਧਰ ਉੱਧਰ ਹੋ ਗਿਆ ਤੇ ਪਤੀਲੇ ਦੇ ਵਿੱਚੋਂ ਬਾਹਰ ਆ ਜਾਂਦਾ। ਦੁੱਧ ਨੂੰ ਕਾੜ੍ਹਨਾ ਹੋਵੇ ਤੇ ਉਹਦਾ ਖਿਆਲ ਰੱਖਣਾ ਪੈਂਦਾ। ਦੁੱਧ ਨੂੰ ਜਮਾਉਣਾ ਹੋਵੇ ਤੇ ਉਹਦੇ ਵਿੱਚ ਜਿਹੜਾ ਹੈ, ਜਦੋਂ ਅਸੀਂ ਖੱਟਾ ਲਾ ਕੇ ਰੱਖਦੇ ਹਾਂ, ਉਹਦੇ ਵਿੱਚ ਸਹਿਜ ਆਉਂਦਾ ਹੈ, ਉਹਦੇ ਵਿੱਚ ਇੰਤਜ਼ਾਰ ਹੁੰਦਾ ਹੈ, ਕੁਝ ਸਮਾਂ ਸਾਨੂੰ ਰੁਕਣਾ ਪੈਂਦਾ ਹੈ ਉਹਨੂੰ ਜੰਮਣ ਤੱਕ। ਫਿਰ ਉਹਦੇ ਚੋਂ ਮੱਖਣ ਕੱਢਣਾ ਪਵੇ, ਹੋਰ ਮਿਹਨਤ ਲੱਗਦੀ ਹੈ। ਘਿਓ ਕੱਢਣਾ ਹੋਵੇ, ਘਿਓ ਬਣਾਉਣਾ ਹੋਵੇ, ਉਹਦੇ ਵਿੱਚ ਇੰਨੀ ਸੁਰਤ ਜੋੜਨੀ ਪੈਂਦੀ ਹੈ, ਇੰਨਾ ਖਿਆਲ ਰੱਖਣਾ ਪੈਂਦਾ ਹੈ। ਜੇ ਥੋੜ੍ਹਾ ਜਿਹਾ ਵੀ ਕੱਚਾ ਰਹਿ ਗਿਆ ਵਿੱਚ ਦੁੱਧ ਦੇ ਜਿਹੜਾ ਹੈ, ਉਹ ਛਿੱਲੀ ਰਹਿ ਜਾਂਦੀ ਹੈ। ਜੇ ਥੋੜ੍ਹਾ ਜਿਹਾ ਉਹਨੂੰ ਸੇਕ ਜ਼ਿਆਦਾ ਲੱਗ ਗਿਆ, ਉਹਦੇ ਵਿੱਚੋਂ ਸਮੈਲ ਪੈਦਾ ਹੋ ਜਾਂਦੀ ਹੈ।
ਉਹ ਨਾਲ ਲੱਗ ਜਾਂਦਾ ਹੈ। ਦੁੱਧ ਦੇ ਜਿੰਨੇ ਵੀ ਬਣਦੇ ਪਦਾਰਥ ਨੇ ਨਾ, ਉਹਨਾਂ ਦੇ ਵਿੱਚ ਸੁਰਤ ਦਾ ਬੜਾ ਖਿਆਲ ਹੈ, ਕਿਉਂਕਿ ਇਹਨੂੰ ਅੰਮ੍ਰਿਤ ਮੰਨਿਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ, ਰੱਬ ਦੀ ਗੱਲ ਜਦੋਂ ਸੁਣਨੀ ਹੈ, ਜਦੋਂ ਪੱਲੇ ਪਾਉਣੀ ਹੋਵੇ ਨਾ, ਆਪਣੀ ਸੁਰਤ ਨੂੰ ਜਿਹੜਾ ਸੁਚੇਤ ਕਰਕੇ ਰੱਖਣਾ ਪੈਣਾ ਹੈ। ਐਵੇਂ ਗੱਲ ਨਹੀਂ ਬਣਨੀ ਕਿ ਇੱਧਰ ਉੱਧਰ ਦਾ ਖਿਆਲ, ਸਰੀਰ ਕਰਕੇ ਭਾਵੇਂ ਇੱਥੇ ਬੈਠੇ ਆ ਤੇ ਸੁਰਤ ਕਰਕੇ ਘਰ ਹੀ ਫਿਰ ਰਹੇ ਹੋਈਏ ਕਿ ਆਹ ਫਲਾਣਾ ਕੰਮ ਪਿਆ। ਸੁਰਤ ਨੂੰ ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲ ਦਿੱਤੀ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਸਿੱਧਾਂ ਵੱਲੋਂ ਪੁੱਛਿਆ ਗਿਆ ਨਾ ਕਿ ਕਵਨ ਗੁਰੂ ਕਿਸ ਕਾ ਤੂੰ ਚੇਲਾ, ਤੇ ਮਹਾਰਾਜ ਨੇ ਜਵਾਬ ਦਿੱਤਾ ਸੀ, ਸੁਰਤ ਜਿਹੜੀ ਹੈ ਉਹੀ ਚੇਲਾ ਹੈ। ਜਿੰਨਾ ਚਿਰ ਸੁਰਤ ਕਰਕੇ ਆ ਮਨੁੱਖ, ਓਨਾ ਚਿਰ ਹੀ ਜਿਹੜਾ ਹੈ ਕੁਝ ਸੁਣ ਸਕਦਾ ਹੈ। ਸ਼ਬਦ ਗੁਰੂ ਹੈ ਤੇ ਸ਼ਬਦ ਨੂੰ ਸੁਣਨ ਦੇ ਲਈ ਸੁਰਤ ਦਾ ਹੋਣਾ ਜ਼ਰੂਰੀ ਹੈ। ਬੇਧਿਆਨੀ ਦੇ ਵਿੱਚ ਮਨੁੱਖ ਆਪਣੇ ਮੂੰਹ ਦੇ ਵਿੱਚ ਪਾਈ ਹੋਈ ਬੁਰਕੀ ਜਿਹੜੀ ਹੈ, ਉਹਦੇ ਖਾਤਰ ਦੰਦੀ ਵਢਾ ਲੈਂਦਾ, ਆਪਣੇ ਦੰਦਾਂ ਦੇ ਨਾਲ ਆਪਣੀ ਜ਼ੁਬਾਨ ਤੇ ਟੱਕ ਮਾਰ ਲੈਂਦਾ ਬੇਧਿਆਨੀ ਦੇ ਵਿੱਚ। ਕਈ ਵਾਰੀ ਕਲਾਸ ਦੇ ਵਿੱਚ ਬੈਠੇ ਹੋਏ ਬੱਚੇ ਜਦੋਂ ਸਬਕ ਪੜ੍ਹਦੇ ਨੇ, ਲੈਸਨ ਪੜ੍ਹਦੇ ਨੇ, ਤੇ ਮਾਸਟਰ ਆਣ ਕੇ ਉਠਾ ਲੈਂਦਾ, "ਭਾਈ ਕਿੱਥੋਂ ਪੜ੍ਹਦੇ?" ਫਿਰ ਦੱਸਦਾ ਹੈ ਬੱਚਾ ਕਿ ਨਹੀਂ, ਮੇਰਾ ਖਿਆਲ ਨਹੀਂ ਜੀ, ਮੇਰੀ ਸੁਰਤ ਨਹੀਂ। ਸੁਰਤ ਦਾ ਹੋਣਾ ਲਾਜ਼ਮੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ, ਦੂਧ ਕਰਮ, ਤੇਰੇ ਕੰਮ ਜਿਹੜੇ ਨੇ ਦੁੱਧ ਵਾਂਗੂ ਸਫੇਦ ਹੋਣ, ਕੋਈ ਵਲ ਛਲ ਨਾ ਹੋਵੇ, ਕੋਈ ਵਿੱਚ ਜਿਹੜਾ ਹੈ ਮਿਲਾਵਟ ਨਾ ਹੋਵੇ। ਤੇ ਸਤਿਗੁਰ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ, ਇਹਨੂੰ ਨਾਮ ਦੀ ਜਾਗ ਲਾ ਕੇ ਜਮਾਉਣਾ ਕਰ। ਦੂਧ ਕਰਮ ਫੁਨ ਸੁਰਤ ਸਮਾਇ ਹੋਏ ਨਿਰਾਸ ਜਮਾਵੋ, ਜਪਹੁ ਤਾਂ ਏਕੋ ਨਾਮਾ। ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਧਿਆਨ ਧਰਦੇ ਹੋਏ। ਇਹ ਸਤਿਗੁਰ ਦੇ ਪਹਿਲਾ ਉਪਦੇਸ਼ ਹੈ ਜੀ, ਜਿਹੜਾ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਉਹੀ ਸਿਧਾਂਤ ਆ ਰਿਹਾ। ਤੇ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਪੋ ਤਾਂ ਏਕੋ ਨਾਮਾ, ਅਵਰ ਨਿਰੈ ਫਲ ਕਾਮਾ। ਹੋਰ ਜਿੰਨੇ ਵੀ ਕਰਮ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਦੇ ਵਿੱਚ ਸਿਰਫ ਤੇ ਸਿਰਫ ਇੱਕ ਪਰਮੇਸ਼ਰ ਦੀ ਗੱਲ ਚੱਲੇ। ਮੈਂ ਸਮਾਪਤੀ ਵੱਲ ਜਾਵਾਂ, ਸ਼ਬਦ ਦੀ ਵਿਚਾਰ ਪੂਰੀ ਨਹੀਂ ਹੋਣੀ। ਉਹਦਾ ਕਾਰਨ ਇਹ ਕਿ ਸੰਗਤਾਂ ਦੇ ਵਿੱਚ ਜਦੋਂ ਹਿਲਜੁਲ ਹੋਵੇ ਨਾ, ਫਿਰ ਸਮਝ ਲਓ ਕਿ ਸੰਗਤ ਜਿਹੜਾ ਹੈ ਉਹ ਕਾਹਲੀ ਹੈ ਉੱਠਣ ਨੂੰ। ਇਸ ਲਈ ਮੈਨੂੰ ਸਾਹਮਣੇ ਮਹਿਸੂਸ ਹੋ ਰਿਹਾ ਹੈ। ਮਹਾਰਾਜ ਸੁਮੱਤ ਬਖਸ਼ਿਸ਼ ਕਰੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਅਵਰ ਨਿਰੈ ਫਲ ਕਾਮਾ, ਹੋਰ ਜਿੰਨੇ ਕੰਮ ਨੇ ਉਹ ਨਿਹਫਲ ਤੁਸੀਂ ਸਮਝੋ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਿਵੇਂ ਪੁਰਾਤਨ ਸਮੇਂ ਦੇ ਵਿੱਚ ਮਧਾਣੀਆਂ ਚੱਲਦੀਆਂ ਸੀ, ਹੱਥਾਂ ਦੇ ਵਿੱਚ ਉਹ ਗੀਟੀਆਂ ਫੜ ਕੇ ਬੀਬੀਆਂ ਰਿੜਕਣਾ ਪਾਉਂਦੀਆਂ ਹੁੰਦੀਆਂ ਸੀ।
ਹੁਣ ਨਹੀਂ ਹੈ। ਹੁਣ ਮਧਾਣੀਆਂ ਬਿਜਲੀ ਵਾਲੀਆਂ ਆ ਗਈਆਂ, ਇਲੈਕਟ੍ਰੋਨਿਕ ਜ਼ਮਾਨਾ ਚੱਲ ਗਿਆ ਤੇ ਮਧਾਣੀਆਂ ਵੀ ਜਿਹੜਾ ਹੈ ਉਹ ਬਿਜਲੀ ਤੇ ਚੱਲਣ ਲੱਗ ਪਈਆਂ। ਹੱਥੀਂ ਕੰਮ ਅਸੀਂ ਛੱਡ ਦਿੱਤਾ, ਜਿਹਦੇ ਕਰਕੇ 100 ਬਿਮਾਰੀ ਜਿਹੜੀ ਸਾਨੂੰ ਆਣ ਭੱਜ ਪਈ। ਪਹਿਲੇ ਜਿਹੜੇ ਕਾਰੋਬਾਰ ਸੀ ਉਹ ਸਾਰੇ ਤਿਆਗ ਦਿੱਤੇ। ਹੱਥ ਦੇ ਨਾਲ ਕੱਪੜੇ ਧੋਣੇ ਉਹ ਵੀ ਛੱਡ ਦਿੱਤੇ, ਉਹ ਬਿਜਲੀ ਤੇ ਆ ਗਈਆਂ ਨੇ ਮਸ਼ੀਨਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਕਹਿੰਦੇ ਨੇ, ਇਹ ਮਨ ਈਟੀ ਹਾਥ ਕਰੋ, ਇਹ ਮਨ ਈਟੀ ਹਾਥ ਕਰੋ। ਕਹਿੰਦੇ ਨੇ ਮਨ ਨੂੰ ਆਪਣੇ ਹੱਥਾਂ ਦੇ ਵਿੱਚ, ਕਾਬੂ ਦੇ ਵਿੱਚ ਰੱਖ। ਤੇ ਜਿੰਨਾ ਚਿਰ ਹੱਥ ਦੇ ਵਿੱਚ, ਕਾਬੂ ਦੇ ਵਿੱਚ ਰਹੇਗਾ ਨਾ, ਓਨਾ ਚਿਰ ਇੱਧਰ ਉੱਧਰ ਦਾ ਖਿਆਲ ਜਿਹੜਾ ਉਹ ਛੁੱਟ ਜਾਏਗਾ। ਜਿਹੜੀ ਅੱਖਾਂ ਦੇ ਵਿੱਚ ਨੀਂਦ ਨਹੀਂ ਨਾ ਪੈਂਦੀ, ਉਹਦਾ ਕਾਰਨ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਇਹੀ ਹੈ ਕਿ ਤੇਰੇ ਮਨ ਦੀ ਜਿਹੜੀ ਦੌੜ ਹੈ ਨਾ, ਉਹਦੇ ਵਿੱਚ ਬਹੁਤ ਰਫ਼ਤਾਰ ਤੇਜ਼ ਹੋ ਚੁੱਕੀ ਹੈ ਉਹਦੀ, ਉਹ ਕਾਬੂ ਦੇ ਵਿੱਚ ਨਹੀਂ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਇਸ ਕਰਕੇ ਇਹਨੂੰ ਘੁੱਟ ਕੇ ਫੜ ਕੇ ਰੱਖ, ਕਿਤੇ ਇੱਧਰ ਉੱਧਰ ਨਾ ਜਿਹੜਾ ਭੱਜਦਾ ਫਿਰੇ। ਬਾਬਾ ਫਰੀਦ ਜੀ ਨੇ ਇਸ ਬਾਬਤ, ਮਨ ਦੇ ਬਾਬਤ ਜਿਹੜਾ ਹੈ ਨਾ, ਉਹ ਫਰਮਾਨ ਕੀਤਾ ਆਪਣੀ ਬਾਣੀ ਦੇ ਵਿੱਚ। ਬਾਬਾ ਜੀ ਆਖਦੇ ਨੇ, ਜਿਹੜੀ ਮੰਜੀ ਤੇ ਅਸੀਂ ਸੌਂਦੇ ਆ ਨਾ, ਜਦੋਂ ਨੀਂਦ ਜਿਹੜੀ ਨਹੀਂ ਪੈਂਦੀ, ਉਹ ਮੰਜੀ ਸਾਡੀ ਹੈ। ਮਹਾਰਾਜ ਆਖਦੇ ਨੇ ਬਾਬਾ ਫਰੀਦ ਜੀ ਕਿ ਅਸੀਂ ਬਿਰਹਾ ਦਾ ਲੇਪ ਵਿਛਾ ਕੇ ਤੇ ਵਾਣ ਜਿਹੜਾ ਹੈ ਨਾ, ਉਹ ਜਿਹੜਾ ਸਣ ਹੋਣਾ ਚਾਹੀਦਾ ਸੀ ਜਾਂ ਕੋਈ ਹੋਰ ਮੁੰਜ ਦਾ ਵਾਣ ਹੋਣਾ ਚਾਹੀਦਾ ਸੀ, ਉਹ ਤੇ ਸਾਡਾ ਹੈ ਨਹੀਂ। ਇੱਥੇ ਬਿਰਹਾ ਦਾ ਲੇਪ ਵਿਛਾਇਆ ਹੋਇਆ ਹੈ, ਰਜਾਈ ਵਿਛਾਈ ਹੋਈ ਹੈ ਤੇ ਉੱਤੇ ਪੈਣ ਵਾਲਾ ਜਿਹੜਾ ਹੈ ਨਾ, ਚਿੰਤਾ ਦੇ ਵਿੱਚ ਹੈ। ਤੇ ਜਦੋਂ ਚਿੰਤਾ ਦੇ ਵਿੱਚ ਮਨੁੱਖ ਹੁੰਦਾ, ਫਿਰ ਨੀਂਦ ਨਹੀਂ ਆਉਂਦੀ। ਇਸ ਕਰਕੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਕਹਿੰਦੇ ਨੇ, ਆਪਣੇ ਮਨ ਨੂੰ ਕਾਬੂ ਦੇ ਵਿੱਚ ਰੱਖ। ਜਿਵੇਂ ਮਧਾਣੀ ਦੇ ਨਾਲ ਦਹੀਂ ਨੂੰ ਰਿੜਕਿਆ ਜਾਂਦਾ ਹੈ ਨਾ, ਉਵੇਂ ਆਖਦੇ ਨੇ, ਰਸਨਾ ਨਾਮ ਜਪੋ ਤਬ ਮਥੀਐ। ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆਖਦੇ ਹਨ, ਕਹਿੰਦੇ ਨੇ, ਇਸ ਜ਼ੁਬਾਨ ਦੇ ਨਾਲ ਪਰਮੇਸ਼ਰ ਦਾ ਨਾਮ ਜਿਹੜਾ ਹੈ ਨਾ, ਉਹਨੂੰ ਜਪਣਾ ਕਰ।
ਰਸਨਾ ਨਾਮ ਜਪਉ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵਨ। ਕਹਿੰਦੇ ਨੇ ਜ਼ੁਬਾਨ ਦੇ ਨਾਲ ਜਪ ਜਪ ਕੇ, ਜਿਵੇਂ ਉਹ ਮਧਾਣੀ ਦੇ ਨਾਲ ਰਿੜਕਣਾ ਪਾ ਕੇ ਰਿੜਕ ਰਿੜਕ ਕੇ ਜਿਹੜਾ ਹੈ ਵਿੱਚੋਂ ਮੱਖਣ ਕੱਢ ਲਈਦਾ ਨਾ, ਐਵੇਂ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਵਿੱਚ ਸਾਨੂੰ ਗੁਣਾਂ ਦੀ ਸਾਂਝ ਕਰਨ ਦੇ ਲਈ ਆਖਿਆ ਹੈ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਇਹ ਬਚਨ ਜਿਹੜੇ ਮੁਖਵਾਕ ਦੇ ਰੂਪ ਦੇ ਵਿੱਚ ਆਏ ਨੇ, ਮਨ ਸੰਪਟ ਜਿਤ ਸਤ ਸਰ ਨਾਵਣ, ਨਾਵਣ ਭਾਵਨ ਪਾਤੀ ਤ੍ਰਿਪਤ ਕਰੈ, ਪੂਜਾ ਪ੍ਰਾਨ ਸੇਵਕ ਜੋ ਸੇਵੇ, ਇਨ ਬਿਧ ਸਾਹਿਬ ਰਬ ਕਰੈ। ਸਾਰੀ ਗੱਲ ਜਿਹੜੀ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨ ਦੀ ਹੈ। ਤੇ ਉਹਦੇ ਨਾਮ ਤੋਂ ਬਗੈਰ ਜੁੜਿਆ, ਉਹਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਗੈਰ ਸਾਡੀ ਜ਼ਿੰਦਗੀ ਜਿਹੜੀ ਹੈ ਇੱਕ ਛਿਨ ਭਰ ਵੀ ਨਹੀਂ ਚੱਲ ਸਕਦੀ। ਕਹਤੇ ਕਹੈ ਕਹੈ ਕਹਿ ਜਾਵੇ, ਤੁਮ ਸਰ ਅਵਰ ਨਾ ਕੋਈ। ਕਹਿੰਦੇ ਨੇ ਬਹੁਤ ਬਹੁਤ ਵੱਡੇ ਜਿਹੜੇ ਕਹਿੰਦੇ ਕਹਾਉਂਦੇ ਸਨ, ਉਹਨਾਂ ਤੋਂ ਵੀ ਵੱਡੇ ਤੇ ਹੋਰ ਵੱਡੇ ਹੋਏ, ਪਰ ਪਰਮੇਸ਼ਰ ਤੋਂ ਵੱਡਾ ਕੋਈ ਨਹੀਂ ਜੀ। ਜਿਹੜਾ ਭਗਤੀ ਤੋਂ ਹੀਣਾ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਹਨ, ਉਸ ਮਨੁੱਖ ਦਾ ਇਸ ਸੰਸਾਰ ਤੇ ਆਇਆ ਨਾ ਆਏ ਦੇ ਬਰਾਬਰ ਹੈ, ਜਿਹਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵੱਲ ਖਿਆਲ ਨਹੀਂ ਕੀਤਾ, ਸੁਰਤ ਨਹੀਂ ਜੋੜੀ, ਧਿਆਨ ਨਹੀਂ ਜੋੜਿਆ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਇਹ ਕਰੜੇ ਸ਼ਬਦਾਂ 'ਚ ਬਾਣੀ ਦੇ ਵਿੱਚ ਫਰਮਾਨ ਕੀਤਾ ਹੈ। ਮਹਾਰਾਜ ਆਖਦੇ ਹਨ, ਉਹ ਮਾਂ ਬਾਝ ਹੋ ਜਾਂਦੀ ਜਿਹਨੇ ਐਸੇ ਸਰੀਰ ਨੂੰ ਜਨਮ ਦਿੱਤਾ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦਾ। ਤੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ, ਭਗਤ ਹੀਣ ਨਾਨਕ ਜਨ ਜਾਪੈ, ਹਉ ਸਲਾਹੀ ਸੱਚਾ ਸੋਈ। ਭਗਤੀ ਤੋਂ ਹੀਣਾ ਮਨੁੱਖ ਜਿਹੜਾ ਹੈ ਨਾ, ਕਦੇ ਵੀ ਸੰਸਾਰ ਦੇ ਵਿੱਚ ਕਿਸੇ ਪਾਸੇ ਵੀ ਪੂਰਾ ਨਹੀਂ ਉਤਰੇਗਾ। ਰੱਬ ਦੀ ਇਬਾਦਤ ਕਰਨ ਵਾਲੇ, ਪਰਮੇਸ਼ਰ ਤੇ ਵਿਸ਼ਵਾਸ ਰੱਖਣ ਵਾਲੇ, ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖਣ ਵਾਲੇ ਜੀਵ ਤਰ ਸਕਦੇ ਨੇ। ਮਹਾਰਾਜ ਬਖਸ਼ਿਸ਼ ਕਰੇ, ਰਹਿਮਤ ਕਰੇ, ਸਾਡਾ ਪੜ੍ਹਿਆ ਸੁਣਿਆ ਹਿਰਦਿਆਂ ਵਿੱਚ ਵਸੇ, ਗੁਰੂ ਤੇ ਭਰੋਸਾ ਬਣ ਆਵੇ ਤੇ ਆਪਣੇ ਊਂਧੇ ਪਏ ਭਾਂਡੇ ਨੂੰ ਜਿਹੜਾ ਵਾ ਮਨ ਦੇ ਨੂੰ ਆਪਾਂ ਸਿੱਧਾ ਕਰਕੇ ਗੁਰੂ ਪਰਮੇਸ਼ਰ ਦੇ ਇਸ ਨਾਮ ਰੂਪੀ ਜਿਹੜਾ ਹੈ ਦੁੱਧ ਨੂੰ ਸਾਂਭਣ ਦਾ ਯਤਨ ਕਰੀਏ, ਜਿਹੜਾ ਸਾਡੇ ਬਹੁਤ ਸਾਰੇ ਕੰਮ ਆਏਗਾ, ਜਿਹੜਾ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਸੁੱਖ ਮਿਲ ਸਕਦਾ ਹੈ। ਜਿਹਨੂੰ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਵਿੱਚ ਫਰਮਾਨ ਕੀਤਾ ਹੈ ਕਿ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਜਿਹਨੇ ਅਕਾਲ ਪੁਰਖ ਵਾਹਿਗੁਰੂ ਨੇ ਜਿਸ ਜੀਵ ਦੀ ਬਣਤਰ ਬਣਾ ਦਿੱਤੀ, ਜਿਹਦੀ ਪਲੈਨਿੰਗ ਪਰਮੇਸ਼ਰ ਦੇ ਨਾਮ ਦੇ ਅਕੋਰਡਿੰਗ ਹੋ ਗਈ, ਉਹਨੇ ਪਿਛਲੀ ਜ਼ਿੰਦਗੀ ਦੇ ਵਿੱਚ ਜਦੋਂ ਸੁੱਖ ਭੋਗਿਆ ਤੇ ਆਉਣ ਵਾਲਾ ਸਮਾਂ ਵੀ ਉਹਦਾ ਸੁੱਖ ਦਾ ਬਣ ਜਾਂਦਾ, ਜੇ ਰੱਬ ਦੇ ਮੁਤਾਬਕ ਚੱਲੀਏ, ਉਸ ਪਰਮੇਸ਼ਰ ਤੇ ਭਰੋਸਾ ਬਣ ਆਵੇ। ਸਤਿਗੁਰੂ ਕਿਰਪਾ ਕਰਨ, ਪੜ੍ਹਿਆ ਸੁਣਿਆ ਹਿਰਦਿਆਂ ਵਿੱਚ ਵਸੇ, ਭੁੱਲਾਂ ਗਲਤੀਆਂ ਮੇਰੀਆਂ ਸ਼ਬਦ ਗੁਰੂ ਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਸੰਗਤ ਤੇ ਸਤਿਗੁਰੂ ਬਖਸ਼ਿਸ਼ ਕਰਾਉਂਦੇ ਫਤਿਹ ਪ੍ਰਵਾਨੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।